ਤਾਲੀ ਵਰਸਾ ਦੀ ਸ਼ੁਰੂਆਤ ਕਿੰਨੇ ਜਾ ਰਹੇ ਜੋ ਆਪਰੇਟ ਹੋਇਆ ਸੀ ਬਿਜਲੀ ਘਰ ਅੱਜ ਅਜੇ ਨਾਲਾ ਵਾਸੀਆਂ ਲਈ ਇਹ ਨਾਲੇ ਦੇ ਸ਼ਹਿਰ ਨਿਵਾਸੀਆਂ ਲਈ ਬਹੁਤ ਹੀ ਪਵਿੱਤਰ ਦਿਹਾੜਾ ਕਿ ਅੱਜ 60 ਸਾਲਾਂ ਬਾਅਦ ਅੱਜ ਤੋਂ 60 ਸਾਲ ਪਹਿਲਾਂ ਇਹ ਬਿਜਲੀ ਘਰ ਬਣਿਆ ਸੀ 68 ਕੇਵੀ ਦਾ ਔਰ ਹੁਣ ਇਹਨੂੰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਅਤੇ ਸਰਦਾਰ ਭਜਨ ਸਿੰਘ ਈਟੀਓ ਜੀ ਸਾਡੇ ਬਿਲੀ ਪਾਵਰ ਦੇ ਮੰਤਰੀ ਉਹਨਾਂ ਦੇ ਉਦਮਾ ਸਦਕਾ ਇਸ ਬਿਲੀ ਘਰ ਨੂੰ 220 ਕੇਵੀ ਦਾ ਜਿਹੜਾ ਅਸੀਂ ਕੀਤਾ ਮੇਰਾ ਖਿਆਲ ਹੈ ਕਿ ਅਗਲੇ 40 ਸਾਲ ਤੱਕ ਇਸ ਸ਼ਹਿਰ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਦੀ ਪ੍ਰੋਬਲਮ ਨਹੀਂ ਆਊਗੀ ਉਹ ਜਿਹੜੇ ਇੰਡਸਟਰੀ ਲੱਗ ਨਹੀਂ ਰਹੀ ਅਸੀਂ ਇੰਡਸਟਰੀ ਤੋਂ ਕੋਰੇ ਅਸੀਂ ਬਿਲਕੁਲ ਸਾਡੇ ਕੋਲ ਸਿਰਫ ਕੋਈ 슈ਗਰ ਮਿਲ ਸੀਗੀ ਬਿਜਲੀ ਦੀ ਸਮੱਸਿਆ ਹੋਣ ਕਰਕੇ ਹੋਰ ਕੋਈ ਵੀ ਸ਼ੈੱਲਰ ਹੋਰ ਕੋਈ ਵੀ ਛੋਟੀ ਵੱਡੀ ਇੰਡਸਟਰੀ ਇੱਥੇ ਨਹੀਂ ਲੱਗੀ ਇਹ ਬਿਜਲੀ ਦਾ ਇੱਕ ਸਾਲ ਦੇ ਵਿੱਚ ਵਿੱਚ ਬੜ ਕੇ ਕੰਪਲੀਟ ਹੋ ਜਾਣਾ ਉਸ ਤੋਂ ਬਾਅਦ ਜਿਹੜਾ ਸਾਡੇ ਅਜਨਾਲੇ ਦੀ ਤਕਦੀਰ ਬਦਲ ਜੂਗੀ ਸਾਡਾ ਵਿਕਾਸ ਜਿਹੜਾ ਇੱਥੇ ਹੋਣਾ ਸ਼ੁਰੂ ਹੋ ਜਾਊਗਾ ਸਾਡੀ ਐਗਰੋ ਬੇਸਡ ਇੰਡਸਟਰੀ ਸ਼ੈੱਲਰ ਵਗੈਰਾ ਵੱਡੇ ਮਿਲਕ ਪਲਾਂਟ ਬਗਾਦਾ ਜਿਹੜੇ ਉਹਨੇ ਸ਼ੁਰੂ ਹੋ ਜਾਣਗੇ ਸੋ ਅੱਜ ਅਸੀਂ ਸਾਰੇ ਧਰਮਾਂ ਸਿੱਖ ਧਰਮ ਦੇ ਗਦੰਤੀ ਸਹਿਬਾਨਾਂ ਕੋ ਸਾਡੇ ਮੰਦਰ ਅਨਾਲਾ ਸਾਹਿਬ ਦੇ ਵਿੱਚ ਸਾਡੇ ਬੜੇ ਪਵਿੱਤਰ ਮੰਦਰ ਦੇ ਉਹਨਾਂ ਦੇ ਪੁਜਾਰੀ ਸਹਿਬਾਨਾਂ ਕੋ ਚਸਤ ਦੇ ਮੁਖੀਆਂ ਕੋਲੋਂ ਸਾਡੇ ਨਦੀਮ ਸਾਹਿਬ ਮੁਸਲਮਾਨ ਭਾਈਚਾਰੇ ਤੋਂ ਸਾਰੇ ਭਾਈਚਾਰਿਆਂ ਨੇ ਰਲ ਕੇ ਉਹ ਜਿਹੜਾ ਅਸੀਂ ਅੱਜ ਟੱਪ ਲਾਇਆ ਅੱਜ ਤੋਂ ਬਾਅਦ ਇਹ ਮਤਲਬ ਜਿਹੜਾ ਬੰਦਣਾ ਸ਼ੁਰੂ ਹੋ ਜਾਊਗਾ ਕਿਉਂਕਿ ਸਭ ਟੈਂਡਰ ਹੋ ਗਿਆ ਸਭ ਕੁਝ ਹੋ ਗਿਆ ਸਭ ਪੈਸੇ ਆ ਗਏ ਆ ਠੇਕੇਦਾਰ ਸਾਰੇ ਰੈਡੀ ਨੇ ਕੱਲ ਤੋਂ ਇੱਥੇ ਆਪਣੀਆਂ ਮਸ਼ੀਨਾਂ ਵਗੈਰਾ ਚੱਲਣੀਆਂ ਸ਼ੁਰੂ ਹੋ ਜਾਣੀਆਂ ਤੋਂ ਮੈਂ ਮੈਂ ਸਮਝਦਾ ਕਿ ਇਹ ਇਹ ਨਾਲੇ ਲਈ ਇੱਕ ਬਹੁਤ ਖੁਸ਼ਖਬਰੀ ਵਾਲੀ ਖਬਰ ਹੈ ਉਹਦੇ ਨਾਲੇ ਦੇ ਵਿਕਾਸ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਇੱਕ ਬਹੁਤ ਵੱਡਾ ਯੋਗਦਾਨ ਪਾਇਆ ਮੈਂ ਸੀਐਮ ਸਾਹਿਬ ਦਾ ਤੇ ਈਟੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇੱਡੀ ਇੱਕ ਵੱਡੀ ਸਕਾਤ ਜਿਹੜੀ ਦਿੱਤੀ ਕਿੰਨਾ ਕੁ ਮਿਲੇਗਾ ਕਿ ਮਾਉਂ تقريبا بجلی ਦਾ ਕਿੰਨੀ ਕ ਅਮਾਉਂਟ ਹੈ ਇਹਦੀ ਅਮਾਉਂਟ ਜਿਹੜੀ ਕਰੀਬ 35 ਕਰੋੜ ਤੋਂ ਥੋੜੀ ਉੱਤੀ ਆ ਇਹਦਾ ਫਾਇਦਾ ਸਾਡੇ ਨਾਲ ਹੀ ਸ਼ਾਇਦ ਨੂੰ ਹੋਣਾ ਸਾਡੇ ਜਿੰਨੇ ਬਿਲੀ ਕਾਸ ਸੀਗੇ ਇੱਕ ਬਿਲੀ ਕਾਸ ਛੱਡ ਕੇ ਢੇਰ ਬਾਕੀ ਸਾਡੇ ਬਿਲੀ ਕਾਰ ਜਿਹੜੇ ਅਜਨਾਲਾ ਦਮਦਾਸ ਗੱਗੋਮਾਲ ਧਿਆਲ ਪੜੰਗ ਤੇ ਸਾਡਾ ਜਿਹੜਾ ਇੱਧਰ ਇੱਕ ਚੱਕ ਡੋਗਦਾ ਸਾਰੇ ਇੱਥੇ ਜੁੜ ਜਾਣੇ ਸਾਧਿਆਂ ਨੂੰ ਬਿਜਲੀ ਸਪਲਾਈ ਜਿਹੜੀ ਇੱਥੋਂ ਹੋਊਗੀ ਤੇ ਸਾਰੇ ਨਾਲੇ ਨੂੰ ਮਤਲਬ ਸਮਝ ਲੋ ਕਿ ਵੈਸੇ ਪ੍ਰੈਕਟੀਕਲੀ ਤਾਂ 115 ਪਿੰਡ ਹੋਣਗੇ ਪਰ ਜਦੋਂ ਬਿਜਲੀ ਦਾ ਲੋਡ ਘਟ ਗਿਆ ਤੇ ਆਪਣੇ ਆਪ ਹੀ ਜਿਹੜਾ 1.5 200 ਮਤਲਬ ਜਿਹੜਾ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ ਸ਼ੁਰੂ ਹੋ ਜਾਣਾ ਖੇਤੀ ਲਈ ਹੋਣ ਦੇਣਾ ਸਾਡੇ ਜਿਹੜੇ ਟੂਬਲ ਵਗੈਰਾ ਕਿਸਾਨਾਂ ਦੇ ਆ ਉਹ ਕਦੀ ਬੰਦ ਨਹੀਂ ਹੋਣਗੇ ਤੇ ਸਾਡਾ ਜਿਹੜਾ ਘਰਾਂ ਦੀ ਸਪਲਾਈ ਜਿਹੜੇ ਲੋਕ ਬੜਾ ਵਿਚਾਰੇ ਕਹਿਣ ਨਾ ਪੈਂਦੇ ਜੀ ਬਿਜਲੀ ਬੰਦ ਹੋ ਗਈ ਜੀ ਗਰਮੀਆਂ ਦੇ ਵਿੱਚ ਖਾਸ ਤੌਰ ਤੇ ਜਦੋਂ AC ਵਗੈਰਾ ਚੱਲਦੇ ਆ ਉਦੋਂ ਬੜੀ ਲੋਕਾਂ ਨੂੰ ਤੰਗੀ ਹੁੰਦੀ ਹੈ ਸੋ ਪਬਲਿਕ ਨੂੰ ਇਹ ਤੰਗੀ ਜਿਹੜੀ ਐਸ ਸਾਲ ਦੇ ਖੀਰ ਦੇ ਵਿੱਚ ਜਿਹੜੀ ਉਹ ਚਾਹੁੰਦਾ ਯਾਰ ਵਾਰੀ ਗਰਮੀਆਂ ਚ ਓਵਰਲੋਡਿੰਗ ਦੀ ਪ੍ਰੋਬਲਮ ਆਉਂਦੀ ਕਿਉਂਕਿ ਬਿਜਲੀ ਜਿਹੜੀ ਇੱਥੋਂ ਸਪਲਾਈ ਆਪਣਾ ਫਤੇਗੜ ਸਾਹਿਬ ਤੋਂ ਆਉਂਦੀ ਸੀ ਤਾਂ ਕਾਫੀ ਮੁਸ਼ਕਲਾਂ ਆਉਂਦੀਆਂ ਸੀ ਹੁਣ ਕਿੰਨਾ ਨਹੀਂ ਨਹੀਂ ਹੁਣ ਤਾਂ 100% ਕੋਈ ਕੋਈ ਕਦੀ ਸਭ ਕੱਟ ਜਾਣਗੇ ਜੀ ਕੁਛ ਨਹੀਂ ਫਤੇਗੜ ਤੋਂ ਲੋਡ ਹੀ ਕੱਟ ਦੇਣਾ ਅਸੀਂ ਕਿਉਂਕਿ ਸਾਡਾ ਸਾਡਾ ਲੋਡ ਇੱਧਰ ਆ ਜਾਣਾ ਕੋਈ ਕਿਸੇ ਕਿਸਮ ਦੀ ਬਿਜਲੀ ਦੀ ਅਗਲੇ 40 ਸਾਲਾਂ ਤੱਕ ਮੈਨੂੰ ਅਫਸਰ ਨੇ ਦੱਸਿਆ ਜੀ ਤੁਹਾਡੇ ਕੋਈ ਤੰਗੀ ਨਹੀਂ ਦੇ ਲੋ 40 ਸਾਲਾਂ ਤ 40 ਸਾਲਾਂ ਬਾਅਦ ਫੇਰ ਭਾਵੇਂ ਲੋੜ ਪਵੇ ਨਹੀਂ ਤੇ 40 ਸਾਲਾਂ ਤੱਕ ਨਹੀਂ ਲੋੜ ਪੈਂਦੀ